ਚੰਡੀਗੜ੍ਹ ਦੇ ਸਾਰੇ ਮੀਡੀਆ ਕਰਮੀਆਂ ਨੂੰ ਜਿਹੜਾ welcome ਹੈ, ਜੀ ਆਇਆਂ, ਤੁਹਾਡਾ thanks ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਕੇਂਦਰ ਸਰਕਾਰ ਨੇ, ਬੀਜੇਪੀ ਨੇ ਸਾਡੇ ਦਿੱਲੀ ਦੇ ਵਿੱਚ ਸਾਬਕਾ ਮੰਤਰੀ, ਇਸ ਵੇਲੇ ਦਿੱਲੀ ਪ੍ਰਦੇਸ਼ ਦੇ ਇੰਚਾਰਜ, ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਸੌਰਵ ਭਾਰਦਵਾਜ ਜੀ ਦੇ ਅੱਜ ਈਡੀ ਦਾ ਰੇਡ ਜਿਹੜਾ ਉਹ ਕਰਾਇਆ ਗਿਆ। ਈਡੀ ਨੇ ਉਹਨਾਂ ਦੇ ਖਿਲਾਫ ਜਿਹੜਾ ਰੇਡ ਕੀਤਾ, ਉਹ ਇੱਕ ਉਸ ਕੇਸ ਦੇ ਵਿੱਚ ਕੀਤਾ ਜਿਹੜਾ ਵੀਹ ਸੌ ਅਠਾਰਾਂ ਉੱਨੀ ਦਾ ਕੇਸ ਸੀਗਾ। ਉਸ ਸਮੇਂ ਭਾਰਦਵਾਜ ਜੀ ਦਿੱਲੀ ਦੇ ਮੰਤਰੀ ਨਹੀਂ ਸੀਗੇ, ਨਾ ਉਹਨਾਂ ਦਾ ਇਸ ਕੇਸ ਦੇ ਨਾਲ ਕੋਈ ਤਅੱਲੁਕ ਵਾਸਤਾ ਸੀਗਾ। ਪਰ ਕਿਉਂਕਿ ਕੱਲ੍ਹ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫਰਜ਼ੀ ਡਿਗਰੀ ਦਾ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਸੀਗਾ, ਜਿਸ ਤਰ੍ਹਾਂ ਦਿੱਲੀ ਯੂਨੀਵਰਸਿਟੀ ਨੇ ਕਿਹਾ ਕਿ ਡਿਗਰੀ ਨਹੀਂ ਦਿਖਾਉਣੀ ਅਸਾਂ, ਔਰ ਅੱਜ ਉਹ ਫਰਜ਼ੀ ਡਿਗਰੀ ਜਿਹੜੀ ਹੈ ਉਹ ਸਾਰੇ ਦੇਸ਼ ਦੇ ਵਿੱਚ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਉਹਦੀ ਚਰਚਾ ਹੋ ਰਹੀ ਸੀਗੀ ਕਿ ਕੀ ਕਾਰਨ ਨੇ ਕਿ ਜੇ ਪ੍ਰਧਾਨ ਮੰਤਰੀ ਜੀ ਦੀ ਡਿਗਰੀ ਜਿਹੜੀ ਉਹ ਦਿਖਾ ਨਹੀਂ ਰਹੇ, ਜੇ ਯੂਨੀਵਰਸਿਟੀ ਕਹਿੰਦੀ ਹੈ ਕਿ ਉਹਨਾਂ ਦੀ ਡਿਗਰੀ ਹੈ ਤੇ ਫਿਰ ਉਹਨਾਂ ਨੂੰ ਦਿਖਾਉਣੀ ਚਾਹੀਦੀ ਹੈ। ਉਹ ਅੱਜ ਇਸ਼ੂ ਚੱਲ ਰਿਹਾ ਸੀ ਤੇ ਲੋਕਾਂ ਦਾ ਤੇ ਮੀਡੀਆ ਦਾ ਧਿਆਨ ਕਨਵਰਟ ਕਰਨ ਲਈ, ਧਿਆਨ ਬਦਲਣ ਵਾਸਤੇ ਅੱਜ ਸਾਡੇ ਪਾਰਟੀ ਦੇ ਲੀਡਰ ਸੌਰਵ ਭਾਰਦਵਾਜ ਜੀ ਦੇ ਘਰ ਰੇਡ ਕੀਤਾ ਉਸ ਕੇਸ ਦੇ ਵਿੱਚ ਜਿਹਦੇ ਨਾਲ ਸੌਰਵ ਜੀ ਦਾ ਕੋਈ ਤਅੱਲੁਕ ਵਾਸਤਾ ਨਹੀਂਗਾ। ਸੋ ਬੀਜੇਪੀ ਜਿਹੜਾ ਫਰਜ਼ੀ ਡਿਗਰੀ ਦਾ ਰੌਲਾ ਇਸ ਦੇਸ਼ ਦੇ ਵਿੱਚ, ਉਹਦੇ ਤੋਂ ਲੋਕਾਂ ਦਾ ਧਿਆਨ ਜਿਹੜਾ ਉਹ ਹਟਾ ਰਹੀ ਹੈ। ਮੈਂ ਸੌਰਵ ਭਾਰਦਵਾਜ ਜੀ ਦੇ ਘਰ ਈਡੀ ਵੱਲੋਂ ਕੀਤੇ ਰੇਡ ਦੀ ਨਿੰਦਿਆ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਬੀਜੇਪੀ ਜਿਸ ਤਰ੍ਹਾਂ ਦੇ ਮਰਜ਼ੀ ਹੱਥ ਕੰਡੇ ਵਰਤ ਲਵੇ, ਜਿਸ ਤਰ੍ਹਾਂ ਮਰਜ਼ੀ ਆਪਣੀਆਂ ਏਜੰਸੀਆਂ ਜਿਹੜੀਆਂ ਉਹਨਾਂ ਦੀ ਦੁਰਵਰਤੋਂ ਕਰ ਲੇ, ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ ਤੋਂ ਘਬਰਾਉਣ ਵਾਲੀ ਨਹੀਂ ਗੀ। ਪਹਿਲਾਂ ਵੀ ਸਾਡੇ ਕਈ ਲੀਡਰ ਜਿਹੜੇ ਸਾਡੇ ਕੌਮੀ ਕਨਵੀਨਰ ਨੂੰ, ਸਾਡੇ ਮਨੀਸ਼ ਸਿਸੋਦੀਆ ਜੀ ਨੂੰ, ਸਾਡੀ ਪਾਰਟੀ ਦੇ ਸਤਿੰਦਰ ਜੈਨ ਜੀ ਨੂੰ, ਸੰਜੇ ਸਿੰਘ ਜੀ ਨੂੰ, ਕਈ ਲੀਡਰਾਂ ਨੂੰ ਝੂਠੇ ਕੇਸ ਦੇ ਵਿੱਚ ਜਿਹੜਾ ਉਹ ਫਸਾਇਆ, ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਸ ਤਰ੍ਹਾਂ ਸਤਿੰਦਰ ਜੈਨ ਜੀ ਦੇ ਕੇਸ ਵਿੱਚ ਦੋ ਸਾਲ ਬਾਅਦ ਸੀਬੀਆਈ ਨੇ ਦੋ ਸਾਲ ਜੇਲ੍ਹ ਕਟਾਉਣ ਤੋਂ ਬਾਅਦ ਇਹ ਕਿਹਾ ਕਿ ਸਾਡੇ ਕੋਲ ਕੋਈ ਸਬੂਤ ਨਹੀਂਗਾ, ਇਦਾਂ ਦੇ ਝੂਠੇ ਕੇਸਾਂ ਦੇ ਵਿੱਚ ਬਾਰ-ਬਾਰ ਬੀਜੇਪੀ ਕੋਸ਼ਿਸ਼ ਕਰਦੀ ਹੈ ਕਿ ਸਾਡੀ ਪਾਰਟੀ ਦੇ ਆਗੂਆਂ ਨੂੰ ਫਸਾਇਆ ਜਾਵੇ, ਸਾਨੂੰ ਜਿਹੜਾ ਸਾਡਾ ਦਿਲ ਤੋੜਿਆ ਜਾਵੇ, ਸਾਨੂੰ ਜਿਹੜਾ ਆਪਣੀ ਪਾਰਟੀ ਤੋਂ ਪਿੱਛੇ ਹਟਾਉਣ ਦਾ ਜਿਹੜਾ ਯਤਨ ਕੀਤਾ ਜਾਂਦਾ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ, ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਭਾਈ ਤੁਸੀਂ ਜੋ ਮਰਜ਼ੀ ਕਰ ਲਓ, ਜਿਸ ਤਰ੍ਹਾਂ ਦੇ ਮਰਜ਼ੀ ਹੱਥ ਕੰਡੇ ਵਰਤ ਲਓ, ਸਾਡੀ ਪਾਰਟੀ ਝੁਕਣ ਵਾਲੀ ਨਹੀਂ, ਸਾਡੀ ਪਾਰਟੀ ਰੁਕਣ ਵਾਲੀ ਨਹੀਂ। ਸਾਡੀ ਪਾਰਟੀ ਇਹ ਦੇਸ਼ ਦੇ ਅੰਦਰ ਇੱਕ ਉਸ ਪੋਲਿਟਿਕਸ ਨੂੰ ਜਿਹੜਾ ਲੈ ਕੇ ਆਈ ਹੈ ਜਿਹੜੀ ਬਦਲਾਅ ਦੀ ਪੋਲਿਟਿਕਸ ਹੈ। ਸੋ ਮੈਂ ਇਹ ਨਿੰਦਾ ਕਰਦਾ, ਮੈਂ ਬੜਾ ਹੈਰਾਨ ਵੀ ਹੈ ਜਾਤੀ ਤੌਰ ਤੇ ਕਿ ਦਿੱਲੀ ਯੂਨੀਵਰਸਿਟੀ ਜਿੰਨਾ ਕੋ ਜੇ ਇਹ ਡਿਗਰੀ ਹੈਗੀ ਹੈ ਪ੍ਰਧਾਨ ਮੰਤਰੀ ਜੀ ਦੀ, ਤੇ ਉਹ ਡਿਗਰੀ ਕਿਉਂ ਨਹੀਂ ਜਨਤਕ ਕਰ ਰਹੇ? ਉਹਨਾਂ ਨੂੰ ਤੇ ਮਾਣ ਦੇ ਨਾਲ, ਪਰੌੜ ਦੇ ਨਾਲ ਆਪਣੇ ਬਾਹਰ ਜਿਹੜਾ ਨੋਟਿਸ ਬੋਰਡ ਤੇ ਡਿਗਰੀ ਲਾਉਣੀ ਚਾਹੀਦੀ ਹੈ, ਆਪਣੇ ਕਲਾਸਾਂ 'ਚ ਲਾਉਣੀ ਚਾਹੀਦੀ ਹੈ।